ਓਪਰੇਸ਼ਨ ਬਲੂ ਸਟਾਰ ਦੀ ਬਰਸੀ ਦੇ ਮੱਦੇਨਜ਼ਰ ਸਿੱਖ ਜਥੇਬੰਦੀ Dal Khalsa ਵੱਲੋਂ ਅੱਜ Amritsar ਦੇ ਵਿੱਚ ਮਾਰਚ ਕੱਢਿਆ ਜਾਣਾ ਹੈ। ਇਸ ਮਾਰਚ ਨੂੰ ਲੈ ਕੇ ਸ਼ਹਿਰ ਵਿੱਚ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਨੇ। ਇਹ ਮਾਰਚ Dal Khalsa ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਇਲਾਕਿਆਂ 'ਚੋਂ ਹੁੰਦਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇਗਾ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦਾਂ ਦੀ ਯਾਦ ਵਿੱਚ ਅਰਦਾਸ ਤੋਂ ਬਾਅਦ ਇਹ ਸਮਾਪਤ ਹੋਵੇਗਾ।
ਇਹ ਮਾਰਚ Dal Khalsa ਦੇ ਦਫ਼ਤਰ ਤੋਂ ਅਕਾਲ ਤਖਤ ਸਾਹਿਬ ਤੇ ਜਾਏਗਾ, ਜਿੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ, ਸਤਿਕਾਰ ਦਿੱਤਾ ਜਾਏਗਾ। ਉੱਥੇ ਇਹ ਮਾਰਚ ਦੇ ਵਿੱਚ ਜਿਹੜੇ Dal Khalsa ਦੇ ਨਾਲ ਨੌਜਵਾਨ ਵੀਰ ਨੇ, ਉਹ ਸ਼ਹੀਦਾਂ ਦੀਆਂ ਤਸਵੀਰਾਂ ਲੈ ਕੇ, ਕੇਸਰੀ ਨਿਸ਼ਾਨ ਸਾਹਿਬ ਝੰਡੇ ਲੈ ਕੇ, ਆਪਣਾ ਜਾਹੋ ਜਲਾਲ ਦੇ ਨਾਲ, ਖਾਲਸਾਈ ਜਾਹੋ ਜਲਾਲ ਦੇ ਨਾਲ ਇਹ ਮਾਰਚ ਕੱਢਣਗੇ। ਮਾਰਚ ਦਾ ਮੰਤਵ ਹੈ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਅਤੇ ਦੁਸ਼ਮਣ ਜਿਸ ਨੇ ਇਹ ਹਮਲਾ ਵਿਉਂਤਿਆ ਹੈ, ਕੀਤਾ ਹੈ, ਜਿਸ ਨੇ ਇਹ ਜ਼ੁਲਮ ਢਾਇਆ ਹੈ, ਨਿਰਦੋਸ਼ ਲੋਕ ਮਾਰੇ ਹਨ, ਉਸ ਨੂੰ ਮੈਸੇਜ ਦੇਣਾ ਕਿ ਸਿੱਖ ਇਸ ਕਾਰੇ ਨੂੰ ਭੁੱਲੇ ਨਹੀਂ ਆ ਤੇ ਇਹ ਜਿਹੜੇ ਜ਼ਖਮ ਨੇ ਇਸ ਘੱਲੂਘਾਰੇ ਦੇ, ਇਸ ਜ਼ੁਲਮ ਦੇ, ਇਸ ਅਟੈਕ ਦੇ, ਉਹ ਅਜੇ ਵੀ ਸੱਜਰੇ ਹਨ ਤੇ ਸੰਘਰਸ਼ ਜਿਹੜਾ ਉਹ ਜਾਰੀ ਹੈ।
Dal Khalsa ਨੇ ਓਪਰੇਸ਼ਨ ਬਲੂ ਸਟਾਰ ਦੀ ਬਰਸੀ ਮੌਕੇ 6 ਜੂਨ ਨੂੰ ਬੰਦ ਦਾ ਵੀ ਸੱਦਾ ਦਿੱਤਾ ਹੈ ਅਤੇ ਸ਼ਹਿਰ ਵਿੱਚ ਪੋਸਟਰ ਲਗਾ ਕੇ ਲੋਕਾਂ ਨੂੰ ਬੰਦ ਵਿੱਚ ਉਹਨਾਂ ਦਾ ਸਾਥ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ।
6 ਜੂਨ ਨੂੰ ਅਸੀਂ Amritsar ਬੰਦ ਦੀ ਕਾਲ ਦਿੱਤੀ ਹੈ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਵੀਰਾਂ ਨੂੰ ਅਸੀਂ ਕਿਹਾ ਹੈ ਕਿ ਉਹ ਆਪਣੇ ਕਾਰੋਬਾਰ, ਵਿੱਦਿਅਕ ਅਦਾਰੇ ਬੰਦ ਕਰਕੇ ਸਿੱਖ ਪੀੜਾ ਵਿੱਚ ਸ਼ਾਮਲ ਹੋਣ, ਕਿਉਂਕਿ ਇਸ ਦਿਨ ਬਹੁਤ ਵੱਡਾ ਕਾਰਾ ਵਾਪਰਿਆ ਸੀ, ਬਹੁਤ ਸਾਰੇ ਨਿਰਦੋਸ਼ ਲੋਕ ਮਾਰੇ ਗਏ ਸਨ, ਗੁਰੂ ਗ੍ਰੰਥ ਸਾਹਿਬ ਤੇ ਗੋਲੀਆਂ ਚੱਲੀਆਂ ਹਨ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ ਹੈ। ਸਿੱਖ ਜਿਹੜਾ ਵਿਰਾਗ ਵਿੱਚ ਹੈ, ਪੀੜ ਵਿੱਚ ਹੈ, ਗੁੱਸੇ ਵਿੱਚ ਹੈ, ਰੋਹ ਵਿੱਚ ਹੈ ਔਰ ਇਸ ਰੋਹ ਦਾ ਪ੍ਰਗਟਾਵਾ ਕਰਨ ਲਈ ਹਰ ਵਿਅਕਤੀ ਜਿਹੜਾ ਉਹ ਆਪਣੇ ਕਾਰੋਬਾਰ ਬੰਦ ਰੱਖੇ। ਕਾਰੋਬਾਰ ਬੰਦ ਰੱਖ ਕੇ ਅਸੀਂ ਇੱਕ ਬਹੁਤ ਵੱਡਾ ਹਿੰਦੁਸਤਾਨ ਨੂੰ ਸੁਨੇਹਾ ਦੇ ਰਹੇ ਹੋਵਾਂਗੇ।
ਓਪਰੇਸ਼ਨ ਬਲੂ ਸਟਾਰ ਦੀ ਬਰਸੀ ਦੇ ਮੱਦੇਨਜ਼ਰ ਸਿਰਫ Amritsar ਵਿੱਚ ਹੀ ਨਹੀਂ ਬਲਕਿ ਪੰਜਾਬ ਭਰ ਵਿੱਚ ਸੁਰੱਖਿਆ ਵਧਾਈ ਗਈ ਹੈ।